ਭਾਗ ਅੱਠਵਾਂ। ਕਰਤਾਰੀ ਹੋਰਾਂ ਨੂੰ ਤੋਰ ਕੇ ਆ ਕੇ ਭਾਨੋ ਦਾ ਘਰ ਵੜਨ ਨੂੰ ਕਿਹੜਾ ਚਿੱਤ ਕਰੇ। ਭਾਂ-ਭਾਂ ਕਰਦਾ ਘਰ ਜਾਣੀ ਕਾਹਨੂੰ ਆਉਂਦਾ ਸੀ। ਉਹ ਸੰਤੀ ਵੱਲ ਔਲੀ। "ਤੁਰ ਗਈ ਕਰਤਾਰੀ?" ਸੰਤੀ ਨੇ ਭਾਨੋ ਨੂੰ ਪੀੜ੍ਹੀ ਦਿੰਦਿਆਂ ਪੁੱਛਿਆ। "ਆਹੋ, ਆਖ਼ਰ ਜਾਣਾ ਈ ਸੀ ਆਪਣੇ ਘਰ ਨੂੰ। ਊਂ ਆਖਣ ਨੂੰ ਤਾਂ ਕੀ ਆਖਣੈ, ਪਰ ਸ਼ਾਬਾਸ਼ ਭਾਨੋ ਤੇਰੀ ਜੰਮਣ ਵਾਲੀ ਦੇ, ਏਡੇ ਵੱਡੇ ਕਾਰਜ ਵਿੱਚ ਚੂੰ ਨੀ ਨਿਕਲਣ ਦਿੱਤੀ ਕਿਸੇ ਪਾਸਿਓਂ, ਨਹੀਂ ਤਾਂ ਇਹਨਾਂ ਅਮਲੀਆਂ ਦੇ ਟੱਬਰ ਤੋਂ ਕੀ ਸੁਆਹ ਲੁੱਟਣੀ ਸੀ।" "ਕਾਰਜ ਕਰਨ ਵਾਲਾ ਤਾਂ ਬੇਬੇ ਸਭ ਰੱਬ ਹੁੰਦੈ, ਆਪਾਂ ਕੀ ਕਰਨ ਜੋਗੇ ਆਂ।" ਮਖਾਂ ਕੁੜੇ, ਰੱਬ ਵੀ ਤਾਂ ਬੰਦਿਆਂ ਥਾਣੀ ਕਰਦਾ, ਹੋਰ ਉਸਦੇ ਕਿਹੜਾ ਹਲ ਚੱਲਦੇ ਨੇ। ਊਂ ਬੇਬੇ ਕੁੜੀਆਂ ਦਾ ਹੁੰਦਾ ਕੁਛ ਨੀ, ਬਿੰਦ 'ਚ ਪਰਾਈਆਂ ਹੋ ਕੇ ਤੁਰ ਜਾਂਦੀਆਂ ਨੇ। ਸੰਸਾਰ ਦੀ ਇਹੋ ਰੀਤ ਐ, ਕਿਸੇ ਦੇ ਕੀ ਵੱਸ ਦੀ ਗੱਲ ਐ। ਵਿਆਹ ਨੂੰ ਤੁਰਨ ਵੇਲੇ ਜਦੋਂ ਮੈਂ ਰੋਣ ਲੱਗ ਪਈ, ਆਖਦੇ ਨੇ ਸਰਵਣ ਵੀ ਰੋ ਪਿਆ, ਉਸਦੇ ਘਰ ਦੇ ਹੁਣ ਥਾਣੀ ਛੇੜਦੇ ਹੁੰਦੇ ਸੀ। ਤੂੰ ਕਾਹਤੋਂ ਹਰਤੇ-ਕਰਤੇ ਯਾਦ ਕਰਦੀ ਹੁੰਨੀ ਆਂ ਉਸਨੂੰ, ਮਰ ਗਿਆਂ ਨਾਲ ਪ੍ਰੀਤ ਕੋਹੀ, ਜਿਨ੍ਹਾਂ ਆ ਕੇ ਸਾਰ ਈ ਨਾ ਲੈਣੀ ਹੋਈ ਕਦੇ। ਊਂ ਤਾਂ ਤੇਰੀ ਗੱਲ ਸਿਆਣੀ ਐ ਬੇਬੇ, ਪਰ ਜਾਣੀ ਚੰਦਰਾ ਭੁੱਲਦਾ ਜਿਹਾ ਨੀ। ਐਤਕੀਂ ਪੰਚਮੀ 'ਤੇ ਪਟਿਆਲੇ ਚੱਲਾਂਗੇ ਮੇਲੇ, ਉੱਥੇ ਆਖਦੇ ਨੇ ਪੰਜ ਪੰਚਮੀਆਂ ਕੋਈ ਨ੍ਹਾਵੇ, ਸੁੱਖ ਪੂਰੀ ਹੋ ਜਾਂਦੀ ਆ। ਆਪਣੇ ਕੀ ਸੁੱਖ ਸੁੱਖਣੀ ਆ ਬੇਬੇ?" ਭਾਨੋ ਨੇ ਦਾਣੇ ਭੁਨਾਉਣ ਲਈ ਛੱਲੀਆਂ ਭੋਰ ਰਹੀ ਸੰਤੀ ਦੇ ਗੇਲੇ ਵਿੱਚੋਂ ਇੱਕ ਛੱਲੀ ਚੁੱਕ ਕੇ ਦੋ ਟੁੱਕ ਕਰਦਿਆਂ ਕਿਹਾ। "ਕਿਉਂ ਕੁੜੇ, ਆਪਾਂ ਸੁੱਖ ਕੇ ਆਵਾਂਗੇ ਬਈ ਅਗਲੇ ਵਰ੍ਹੇ ਜਦੋਂ ਅਸੀਂ ਆਈਏ, ਇੱਕ ਬੂਝਾ ਤੇਰੀ ਗੋਦੀ ਹੋਵੇ।" "ਗੱਲ ਸੁਣ ਕੁੜੇ, ਕਿਸੇ ਦਾਈ-ਦੂਈ ਨੂੰ ਤਾਂ ਦਿਖਾਉਣਾ ਸੀ।" "ਕੀ ਲੈਣਾ ਬੇਬੇ ਇਹਨਾਂ ਕਜੀਆਂ ਤੋਂ।" ਮਖਾਂ ਨਹੀਂ ਕੁੜੇ ਭਾਨੋ, ਜੜ-ਬੁਨਿਆਦ ਬਿਨਾਂ ਤਾਂ ਤੀਵੀਂ ਜਿਹੋ ਜਿਹੀ ਜੱਗ 'ਤੇ ਆਈ, ਜਿਹੋ ਜਿਹੀ ਨਾ ਆਈ, ਕੀ ਮੁੱਲ ਆ ਉਸਦਾ? ਆਪਣਾ ਜੱਗ 'ਤੇ ਆਉਣਾ ਤਾਂ ਸਸਤੇ ਭਾਅ ਈ ਗਿਆ ਬੇਬੇ। ਕਿਸਮਤ ਐ ਆਪੋ-ਆਪਣੀ, ਜੋ ਬੀਜਿਆ ਸੋਈ ਵੱਢਣਾ। ਆਖੇ ਮਾਂ ਦੇ ਜਾਏ ਪੰਜ ਪੁੱਤ, ਕਰਮ ਨੇ ਦਿੱਤੇ ਵੰਡ। ਜੇ ਜਾਏ ਵੱਢਾ ਰੱਬ ਕਿਤੇ ਟੱਕਰ ਜੇ, ਊਂ ਉਸਨੂੰ ਪੁੱਛਾਂ ਤਾਂ ਸਹੀ ਵੀ ਏਡਾ ਕੀ ਮੈਂ ਭੁੰਨ ਕੇ ਬੀਜਿਆ। ਰੱਬ ਕਾਹਨੂੰ ਟੱਕਰਦਾ ਕਦੇ ਕਿਸੇ ਨੂੰ, ਆਪਦਾ ਭੇਤ ਤਾਂ ਉਸਨੇ ਕਿਸੇ ਨੂੰ ਨੀ ਦਿੱਤਾ ਈ ਨੀ। ਸਾਰੇ ਜੀਅ ਸੰਸੇ ਦੇ ਜਿਵੇਂ ਮਰਜ਼ੀ ਕਰੀ ਚੱਲੋ। ਭਾਨੋ ਵਿਹਲੀ ਐਂ? ਮੇਰਾ ਸਿਰ ਤਾਂ ਫਰੋਲੀਂ ਜ਼ਰਾ, ਕੋਈ ਜੂੰ-ਜਾਂ ਈ ਨਾ ਹੋਵੇ, ਖਾਜ ਜਿਹੀ ਹੁੰਦੀ ਸੀ।" ਬਚਨੀ ਨੇ ਗਿੱਲੇ ਵਾਲੀਂ ਭਾਨੋ ਅੱਗੇ ਬੈਠਦਿਆਂ ਕਿਹਾ। ਭਾਨੋ ਨੇ ਅੱਧੀ ਭੋਰੀ ਛੱਲੀ ਗੇਲੇ ਵਿੱਚ ਰੱਖ ਦਿੱਤੀ ਤੇ ਹੱਥ ਝਾੜ ਕੇ ਬਚਨੀ ਦਾ ਸਿਰ ਫਰੋਲਣ ਲੱਗ ਪਈ। ਸੰਤੀ ਘੁੱਟੀ-ਵੱਟੀ ਜਿਹੀ ਬੈਠੀ ਛੱਲੀਆਂ ਭੋਰਦੀ ਰਹੀ। "ਕੁਛ ਨੀ ਤੇਰੇ ਸਿਰ 'ਚ ਤਾਂ।" ਸਾਰਾ ਸਿਰ ਫਰੋਲ ਕੇ ਭਾਨੋ ਨੇ ਕਿਹਾ। "ਅੱਛਾ ਚੱਲ ਜਿਉਂਦੀ ਰਹਿ, ਭਰਮ ਜਿਹਾ ਨਿਕਲ ਗਿਆ।" ਕਹਿੰਦੀ ਬਚਨੀ ਸੰਤੀ ਵੱਲ ਝਾਕ ਕੇ ਆਪਣੇ ਘਰ ਨੂੰ ਤੁਰ ਗਈ। "ਕਾਹਨੂੰ ਫਰੋਲਣਾ ਸੀ ਤੂੰ ਸਿਰ?" ਬਚਨੀ ਦੇ ਚਲੇ ਜਾਣ ਮਗਰੋਂ ਸੰਤੀ ਨੇ ਤਿਊੜੀਆਂ ਪਾ ਕੇ ਭਾਨੋ ਨੂੰ ਕਿਹਾ।
ਲੈ ਤਾਂ ਕੀ ਹੋ ਗਿਆ ਬੇਬੇ? ਤੈਨੂੰ ਨੀ ਪਤਾ, ਇਹ ਤਾਂ ਸਿਆਣਿਆਂ ਤੋਂ ਧਾਗੇ-ਤਵੀਤ ਕਰਾਉਂਦੀ ਫਿਰਦੀ ਐ। ਪਿੱਛੇ ਜਿਹੇ ਸਤਮਾਹਾ ਮੁੰਡਾ ਹੋ ਕੇ ਮਰ ਗਿਆ ਸੀ ਨਾ। ਮੈਨੂੰ ਕੁਛ ਨੀ ਹੋ ਚੱਲਿਆ।" ਭਾਨੋ ਨੇ ਥੰਧੇ ਹੱਥ ਧਰਤੀ 'ਤੇ ਘਸਾਉਂਦਿਆਂ ਕਿਹਾ। "ਕਾਹਨੂੰ ਕਿਸੇ ਨੂੰ ਕੁਛ ਹੋਵੇ ਕੁੜੇ, ਤੈਂ ਤਾਂ ਜੱਗ 'ਤੇ ਆ ਕੇ ਅਜੇ ਦੇਖਿਆ ਈ ਕੀ ਐ। ਬਥੇਰਾ ਕੁਛ ਦੇਖ ਲਿਆ, ਹੁਣ ਤਾਂ ਜਾਣੀ ਰੱਬ ਚੱਕ ਲੈ। ਲੈ ਸੁਣ ਲੈ ਆਖੇ, ਕੋਹ ਨਾ ਚੱਲੀ, ਬਾਬਾ ਧਿਆਈ। ਧਰਮ ਨਾਲ ਬੇਬੇ, ਹੁਣ ਤਾਂ ਇਉਂ ਲੱਗਦਾ ਜਿਵੇਂ ਸਾਰੇ ਹੀ ਕੋਹ ਲੰਘ ਆਈ। ਨਾ ਬੱਸ ਇੱਕ ਅੱਧਾ ਈ ਕੋਹ ਰਹਿੰਦਾ। ਕਦੇ-ਕਦੇ ਊਈਂ ਚਿੱਤ ਓਦਰ ਜਾਂਦਾ ਹੁੰਦਾ। ਕੋਈ ਨੀ, ਤੂੰ ਵੀ ਸੱਚੀ ਐਂ, ਇੱਕ ਬਾਸੀ ਤਾਂ ਰੋਟੀ ਵੀ ਜਲ ਜਾਂਦੀ ਐ। ਡੋਗਰ ਜਿਉਂਦਾ ਹੁੰਦਾ ਤਾਂ ਮੈਨੂੰ ਕੋਈ ਫ਼ਿਕਰ ਨਹੀਂ ਸੀ ਹੋਣਾ। ਹੁਣ ਤਾਂ ਕਦੇ-ਕਦੇ ਬਾਪੂ ਜਾਣੀ ਸਮਰੱਥ ਅੱਖਾਂ ਮੂਹਰੇ ਆ ਖੜ੍ਹਦਾ, ਜਿਵੇਂ ਕਹਿੰਦਾ ਹੋਵੇ, ਨਿੱਜੜੀਏ, ਤੂੰ ਵੀ ਧੋਖਾ ਦੇ ਗਈ। ਖ਼ਬਰ ਨੀ ਕਿਵੇਂ ਠੇਡੇ ਖਾਂਦਾ ਫਿਰਦਾ ਹੋਊ। ਆਪਣੀਆਂ-ਆਪਣੀਆਂ ਲਿਖਣੀਆਂ ਭੋਗਣੀਆਂ ਨੇ। ਉਸ ਦੀ ਕਿਸਮਤ 'ਚ ਨਹੀਂ ਸੀ ਧੀਆਂ-ਪੁੱਤਾਂ ਦਾ ਸੁੱਖ, ਕਿਸੇ ਦੇ ਕੀ ਅਖ਼ਤਿਆਰ ਐ। ਕੋਲ ਹੁੰਦੀ ਦੁੱਖ ਦੇ ਸੁੱਖ ਦੇ ਪਾਣੀ ਤਾਂ ਫੜਾਉਂਦੀ ਸੀ, ਹੁਣ ਤਾਂ ਕਿਸੇ ਨੇ ਮਰੇ ਦੀ ਵੀ ਖ਼ਬਰ ਨੀ ਕਰਨੀ।" ਭਾਨੋ ਨੇ ਅੱਖਾਂ ਭਰ ਕੇ ਕਿਹਾ। ਨਾ ਮੇਰੀ ਸਹੁੰ, ਇੰਨਾ ਨੀ ਓਦਰੀਦਾ। ਮੈਂ ਆਖ ਦੂੰਗੀ ਜੇਠੂ ਨਾਈ ਨੂੰ ਬਈ ਕਿਤੇ ਜਾਂਦਾ ਆਉਂਦਾ ਪਤਾ-ਸੁਤਾ ਲੈਂਦਾ ਆਵੇ। ਕਾਹਨੂੰ ਬੇਬੇ, ਮੁੜ ਕੇ ਘਾਉ ਕਾਹਦੇ ਲਈ ਚੇੜਨੇ ਨੇ, ਉਸ ਖਾਤਰ ਤਾਂ ਮੈਂ ਮਰ ਮੁੱਕ ਗਈ ਆਂ। ਭਾਨੋ, ਤੂੰ ਵੀ ਮੇਰੇ ਵਾਂਗੂੰ ਕਿਸੇ ਤੱਤੇ ਥਾਉਂ ਦੀ ਮਿੱਟੀ ਲਈ ਹੋਈ ਐ। ਪ੍ਰਾਲਬਧ ਐ ਬੇਬੇ ਆਪੋ-ਆਪਣੀ। ਆਹੋ, ਇੱਥੇ ਆ ਕੇ ਈ ਗੱਲ ਮੁੱਕਦੀ ਐ। ਊਂ ਜੇ ਦੇਖਿਆ ਜਾਵੇ ਬਣਾਉਣ ਵਾਲੇ ਨੇ ਬਣਾਉਣ ਵਿੱਚ ਤੈਨੂੰ ਕੋਈ ਕਸਰ ਨਹੀਂ ਰੱਖੀ। ਕੰਮ ਈ ਏਡੀ ਬਈ ਕੰਮਾਂ ਨੂੰ ਹੱਥਾਂ-ਪੈਰਾਂ ਨੂੰ ਈ ਲਾ ਕੇ ਲੈ ਜਾਂਦੀ ਐਂ। ਅਕਲ ਸੌਰ ਦੇਣ ਲੱਗੇ ਨੇ ਕੋਈ ਹੋਥਾ ਨੀ ਰੱਖੀ, ਬੱਸ ਚੱਜ ਦੇ ਲੇਖ ਲਿਖਣੇ ਈ ਭੁੱਲ ਗਿਆ। ਅਨਪੜ੍ਹ ਸੀ ਨਾ, ਜਿਹੋ ਜਿਹੇ ਮਰਜ਼ੀ ਲਿਖੀ ਗਿਆ। ਪੜ੍ਹੀ ਹੁੰਦੀ ਤਾਂ ਉਸੇ ਵੇਲੇ ਅੱਖਰ ਉਠਾਲ ਕੇ ਗਲ ਸਾਫ਼ਾ ਨਾ ਪਾ ਲੈਂਦੀ ਉਸ ਦੇ ਬਈ ਮੈਂ ਕੀ ਤੇਰੀ ਚਰੀ ਮਿੱਧੀ ਐ। ਭਾਨੋ ਨੇ ਬੁਰਾ ਨਾ ਮਨਾਏ ਤਾਂ ਇੱਕ ਗੱਲ ਆਖਾਂ? ਮੈਂ ਤਾਂ ਜਦੋਂ ਦੀ ਸੁਣੀ ਐ, ਜਾਣੀ ਢਿੱਡ ਰਿੱਝੀ ਜਾਂਦਾ। ਸੋਚਿਆ ਸੀ ਤੇਰੇ ਕੋਲ ਗੱਲ ਨਹੀਂ ਕਰੂੰਗੀ, ਪਰ ਮੇਰੇ ਕੋਲੋਂ ਤਾਂ ਜਾਣੀ ਰਿਹਾ ਨੀ ਜਾਂਦਾ।" ਸੰਤੀ ਨੇ ਗੁੱਲੇ ਇਕੱਠੇ ਕਰਕੇ ਚੁੱਲ੍ਹੇ ਮੂਹਰੇ ਸੁੱਟਦਿਆਂ ਕਿਹਾ। ਭਾਨੋ ਉਤਾਵਲੇ ਮੂੰਹ ਨਾਲ ਉਸ ਵੱਲ ਤੱਕਣ ਲੱਗੀ। ਬੀਬੋ ਦਾ ਵਿਆਹ ਵਿੱਚ ਹਰੀਆ ਮਾਰਿਆ ਆਇਆ ਸੀ ਨਾ, ਕਰਤਾਰੀ ਦੇ ਪ੍ਰਾਹੁਣੇ ਦਾ ਭਾਈ। ਉਸ ਦੀ ਇੱਕ ਸਾਲੀ ਆ, ਪ੍ਰਾਹੁਣਾ ਲਿਜਾਂਦਾ ਨਹੀਂ, ਕਈ ਸਾਲ ਹੋਏ। ਇਹ ਤਾਂ ਹੁਣ ਅਗਲਿਆਂ 'ਚ ਈ ਨੁਕਸ ਕੱਢਦੇ ਨੇ, ਪਰ ਉਹ ਆਪ ਵੀ ਚੰਗੀ ਨੀ ਸੁਣੀਂਦੀ। ਵਿਆਹ ਤੋਂ ਸੱਤਵੇਂ ਮਹੀਨੇ ਮਗਰੋਂ ਸਾਬਤ-ਸਬੂਤ ਮੁੰਡਾ ਜੰਮ ਪਿਆ ਸੀ। ਪਤਾ ਲਾਉਣ ਵਾਲੇ ਸੜਦੇ ਨੇ, ਸਾਰੀ ਗੱਲ ਦਾ ਪਤਾ ਲਾ ਲਿਆ। ਮੁੰਡਾ ਮਰ ਗਿਆ ਦੋ ਮਹੀਨਿਆਂ ਦਾ ਹੋ ਕੇ, ਪਰ ਅਗਲਿਆਂ ਨੇ ਮੁੜ ਬੱਤੀ ਨੀ ਵਾਹੀ। ਮੈਂ ਤੈਨੂੰ ਦੱਸਾਂ ਭਾਨੋ, ਹਰੀਆ ਮਾਰਿਆ ਬਹਿਜੇ ਉਸ ਦੀ ਬੇੜੀ। ਤੇਰਾ ਜੇਠ ਦੱਸਦਾ ਸੀ, ਨਰੈਣ ਨਾਲ ਗੰਢ ਧੁੱਪ ਜਿਹੀ ਕਰਦਾ ਸੀ। ਆਖੇ ਭਾਨੋ ਦੇ ਕੁਛ ਹੋਣਾ ਹੁੰਦਾ ਤਾਂ ਹੁਣ ਥਾਈਂ ਹੋ ਜਾਂਦਾ। ਦੋ ਸਾਲ ਹੋ ਗਏ ਘਰ ਵੱਸਦੀ ਨੂੰ, ਛੀ-ਸੌ 'ਚ ਗੱਲ ਪੱਕੀ ਕਰ ਗਿਆ। ਮੈਨੂੰ ਤਾਂ ਲੱਗਦਾ ਤੇਰਾ ਭਰਿਆ-ਭਕੁੰਨਿਆ ਘਰ ਦੇਖ ਕੇ ਉਸ ਚੰਦਰੇ ਦੀ ਨੀਤ ਫਿੱਟ ਗਈ। ਨਰੈਣ ਦੇ ਤਾਂ ਬਟਾਈ ਵਾਲੇ ਦਸ ਮਣ ਦਾਣੇ ਨਹੀਂ ਸੀ ਪੱਲੇ ਪਾਉਂਦੇ ਹੁੰਦੇ ਤੇ ਹੁਣ ਤੂੰ ਆਪ ਸੁਰਤ ਰੱਖਦੀ ਏਂ ਤਾਂ ਸੁੱਖ ਨਾਲ ਸੱਤ ਥਾਈਂ ਦਾਣਿਆਂ ਦੀਆਂ ਬੋਰੀਆਂ ਹੀ ਬੋਰੀਆਂ ਚਿਣੀਆਂ ਪਈਆਂ ਨੇ। ਨਾਲੇ ਊਂ ਵੀ ਤਾਂ ਨਰੈਣ ਬੰਦਾ ਬਣਾ ਤਾ ਤੂੰ ਆ ਕੇ, ਅੱਗੇ ਤਾਂ ਅੱਖ ਈ ਨਹੀਂ ਖੋਲ੍ਹਦਾ ਸੀ ਕਿਸੇ ਵੇਲੇ।" ਭਾਨੋ ਡੌਰ-ਭੌਰ ਹੋਈ ਸੰਤੀ ਦੇ ਮੂੰਹ ਵੱਲ ਤੱਕਦੀ ਰਹੀ। ਫੇਰ ਜਿਵੇਂ ਕੁਝ ਚੇਤੇ ਆ ਗਿਆ ਹੋਵੇ, ਉਹ ਇੱਕਦਮ ਹੀ ਉੱਠ ਕੇ ਖੜ੍ਹੀ ਹੋ ਗਈ। "ਭਾਨੋ, ਮੇਰਾ ਨਾਉਂ ਨਾ ਲਈਂ, ਹਾੜੇ ਮੇਰੀ ਧੀ। ਐਵੇਂ ਹੋਰ ਨਰੈਣ ਮੇਰੇ ਝਾਟੇ ਨੂੰ ਚਿੰਬੜੂਗਾ। ਨਾਲੇ ਤੇਰਾ ਜੇਠ ਕਜ਼ੀਆ ਕਰੂਗਾ ਪਈ ਗੱਲ ਗਾਹਾਂ ਕਰ ਤੀ। ਮੇਰੇ ਕੋਲੋਂ ਤਾਂ ਜਾਣੀ ਰਿਹਾ ਨਹੀਂ ਗਿਆ।" ਭਾਨੋ ਆਪਣੇ ਘਰ ਵੱਲ ਨੂੰ ਤੁਰ ਪਈ। "ਭਾਨੋ, ਤੈਨੂੰ ਸਹੁੰ ਲੱਗੇ ਜੇ ਗੱਲ ਕਰੇਂ।" ਸੰਤੀ ਨੇ ਪਿੱਛੋਂ ਫੇਰ ਤਕੀਦ ਕੀਤੀ। ਭਾਨੋ ਨੇ ਬਾਰ ਨਾਲੋਂ ਜਿੰਦਰਾ ਖੋਲ੍ਹਿਆ, ਅੰਦਰ ਜਾ ਕੇ ਘੱਗਰਾ ਲਾਹਿਆ। ਘੜੇ ਵਿੱਚੋਂ ਪਾਣੀ ਪੀਣ ਲੱਗੀ। ਘੜਾ ਤਾਂ ਖਾਲੀ ਪਿਆ ਸੀ।